ਕਿਸਾਨਾਂ ਦੀ ਤਰਫੋਂ ਪ੍ਰੈਸ ਕਾਨਫਰੰਸਸ ਕੀਤੀਆਂ ਜਾ ਰਹੀਆਂ ਨੇ, ਜਿਹੜਾ ਮੈਂ ਸਮਝਦਾ ਕਿ ਇਸ ਵੇਲੇ ਸੰਵਿਧਾਨਿਕ ਸੰਸਥਾਵਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਤੇ ਵੈਸੇ ਸੰਵਿਧਾਨ ਦੀ ਦੁਹਾਈ ਦਿੰਦੀਆਂ ਨੇ ਪਾਰਟੀਆਂ, ਉਹਨਾਂ ਚੋਂ ਕੋਈ ਨਹੀਂ ਬੋਲ ਰਿਹਾ ਕਿ ਸੁਪਰੀਮ ਕੋਰਟ ਵੀ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰਦੀ ਹੈ। ਇਸ ਤਰ੍ਹਾਂ ਦਾ ਅਪਮਾਨ ਤਾਂ ਨਾ ਕਰੋ ਸੰਵਿਧਾਨਿਕ ਸੰਸਥਾਵਾਂ ਦਾ। ਲੋਕਾਂ ਦਾ ਨਿਆਂ ਪਾਲਿਕਾ ਤੋਂ ਹੀ ਵਿਸ਼ਵਾਸ ਉੱਠ ਜੇ, ਇਹ ਵੀ ਗੱਲਾਂ ਠੀਕ ਨਹੀਂ ਹੈ। ਔਰ ਫਿਰ ਕਦੇ ਵੀ ਸਰਕਾਰਾਂ ਇਸ ਤਰ੍ਹਾਂ ਦੇ ਇਸ਼ਾਰਿਆਂ ਨਾਲ ਕੰਮ ਨਹੀਂ ਕਰਦੀਆਂ ਕਿ ਡਰਾ ਧਮਕਾ ਕੇ ਉਹਨਾਂ ਤੋਂ ਕਾਨੂੰਨ ਬਦਲਵਾ ਲਏ ਜਾਣ, ਉਹਨਾਂ ਨੂੰ ਕੋਈ ਹੋਰ ਮਜਬੂਰ ਕੀਤਾ ਜਾਵੇ। ਮੈਂ ਸਮਝਦਾ ਉਹ ਦੇਸ਼ ਜਿਹੜਾ ਹੈਗਾ, ਉੱਥੇ ਲੋਕਤੰਤਰ ਵੀ ਫਿਰ ਸਥਾਪਿਤ ਨਹੀਂ ਰਹਿ ਸਕਦਾ। ਔਰ ਅਲੱਗ-ਅਲੱਗ ਲੋਕਾਂ ਦੇ ਅਲੱਗ-ਅਲੱਗ ਵਿਚਾਰ ਨੇ, ਖੇਤੀ ਦੀਆਂ ਅਲੱਗ-ਅਲੱਗ ਪ੍ਰਦੇਸ਼ਾਂ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ। ਜਿਸ ਤਰ੍ਹਾਂ ਹੁਣ ਹਰਿਆਣਾ ਨੇ ਐਮਐਸਪੀ ਦਿੱਤੀ, ਮੈਨੂੰ ਬੜਾ ਅਫਸੋਸ ਹੋਇਆ ਕਿ ਚੌਵੀ ਫਸਲਾਂ ਤੇ ਉਹਨਾਂ ਨੇ ਘੋਸ਼ਣਾ ਕਰਤੀ ਔਰ ਉਸ ਨੂੰ ਵੀ ਮੰਨਣ ਨੂੰ ਤਿਆਰ ਨਹੀਂ। ਪੰਜਾਬ ਦੀ ਸਰਕਾਰ ਦੇ ਬਾਰੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਜਿਸ ਤਰ੍ਹਾਂ ਪੂਰੀ ਸਾਂਝ ਪਾਈ ਹੁੰਦੀ ਹੈ ਕਿ ਵੀ ਇਹ ਅੰਦੋਲਨ ਚਲਾਉਣਾ ਔਰ ਇਹ ਅੰਦੋਲਨ ਦੇ ਵਿੱਚ ਯੋਗਦਾਨ ਪਾਓ ਔਰ ਪੋਲੀਟੀਕਲ ਲਾਭ, ਸਿਆਸੀ ਹਿੱਤਾਂ ਨੂੰ ਤੋਂ ਪ੍ਰੇਰਿਤ ਲੱਗਦਾ ਇਸ ਤਰ੍ਹਾਂ ਸਾਰਾ। ਪਰ ਨਾ ਹੀ ਡੱਲੇਵਾਲ ਸਾਹਿਬ ਦੀ ਜਾਨ ਨੂੰ ਬਚਾਉਣ ਦੇ ਲਈ ਕੋਈ ਯੋਜਨਾ ਹੈ ਇਹਨਾਂ ਕੋਲ। ਇਹ ਉਹਨਾਂ ਨੂੰ ਕਿਸੇ ਵੀ ਹਾਲਤ 'ਚ ਇਲਾਜ ਦੇ ਲਈ ਜਿਹੜਾ ਉਤਸ਼ਾਹਿਤ ਨਹੀਂ ਕਰਦੇ ਔਰ ਉਸ ਦੇ ਖਿਲਾਫ ਖੜੇ ਹੋ ਜਾਂਦੇ ਆ ਡਟ ਕੇ। ਡੱਲੇਵਾਲ ਸਾਹਿਬ ਦੀ ਜਾਨ ਕੀਮਤੀ ਹੈ, ਉਹ ਬਚਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਨਾਲ ਇਸ ਵੇਲੇ ਇਹ ਅੰਦੋਲਨ ਜਿਸ ਦਿਸ਼ਾ ਨੂੰ ਜਾ ਰਿਹਾ ਔਰ ਜਿਸ ਤਰ੍ਹਾਂ ਕੇਂਦਰ ਨੂੰ ਬਾਰ-ਬਾਰ ਧਮਕਾਈ ਜਾ ਰਹੇ ਆ, ਔਰ ਜੇ ਇੰਨੀ ਕਮਜ਼ੋਰ ਸਰਕਾਰ ਹੋਏਗੀ ਤੇ ਫਿਰ ਤੇ ਕੱਲ੍ਹ ਨੂੰ ਇਹ ਦੇਸ਼ ਇੱਕ ਸੌ ਚਾਲੀ ਕਰੋੜ ਦਾ ਔਰ ਬਹੁਤ ਲੰਬਾ ਚੌੜਾ ਔਰ ਕੋਈ ਵੀ ਧਮਕਾ ਸਕਦਾ। ਤੇ ਮੈਂ ਤਾਂ ਸਮਝਦਾ ਕਿ ਇਹ ਅਰਾਜਕਤਾ ਫੈਲਾਉਣ ਵਾਲੀ ਗੱਲ ਆ। ਔਰ ਸਰ ਮੈਂ ਵੀ ਸਮਝਦਾ ਕਿ ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਸਮੱਸਿਆਵਾਂ ਦਾ ਹੱਲ ਵੀ ਹੋਣਾ ਚਾਹੀਦਾ, ਪਰ ਉਹ ਗੱਲਬਾਤ ਨਾਲ ਹੋਏਗਾ, ਇਸ ਤਰ੍ਹਾਂ ਨਹੀਂ ਹੋਏਗਾ ਕਿ ਵੀ ਦੋ ਘੰਟੇ ਦੇ ਅੰਦਰ ਅੰਦਰ ਹੱਲ ਕਰੋ। ਤੇ ਜਿਸ ਤਰ੍ਹਾਂ ਇਹ ਅੰਦੋਲਨ ਨੂੰ ਭੜਕਾਇਆ ਜਾ ਰਿਹਾ, ਚਲਾਇਆ ਜਾ ਰਿਹਾ, ਮੈਂ ਉਹਨਾਂ ਕਿਸਾਨ ਜਥੇਬੰਦੀਆਂ ਦਾ ਵੀ ਧੰਨਵਾਦੀ ਹਾਂ ਜਿਹੜੀਆਂ ਇਸ ਹੱਲੇ ਗੁੱਲੇ 'ਚ ਸ਼ਾਮਲ ਨਹੀਂ ਹੋ ਰਹੀਆਂ, ਔਰ ਮੈਨੂੰ ਲੱਗਦਾ ਕਿ ਉਹ ਬਹੁਤ ਸੂਝਵਾਨ ਨੇ ਔਰ ਬਹੁਤ ਸੋਚ ਸਮਝ ਕੇ ਦੇਸ਼ ਹਿੱਤ ਦੇ ਵਿੱਚ ਕੰਮ ਕਰ ਰਹੀਆਂ ਨੇ। ਤੇ ਇਸ ਗੱਲ ਤੋਂ ਇਹ ਜਥੇਬੰਦੀਆਂ ਨੂੰ ਬਾਜ਼ ਆਉਣਾ ਚਾਹੀਦਾ ਜਿਹੜੇ ਲੋਕ ਇਹਦੇ ਵਿੱਚ ਲੱਗੇ ਹੋਏ ਆ।